ਥਣ ਦਿਖਾ ਦੇ ਬਾਈ ਨਾ, ਮੋਟੇ ਮੋਟੇ ਥਣ ਨੇ ਯਾਰ ਹਨਾ। ਦੁੱਧ ਬਹੁਤ ਹੋਊ ਬੱਕਰੀ ਥੱਲੇ।
ਦੁੱਧ ਬਥੇਰਾ ਹੈ।
ਇਹਦਾ ਮੰਗਿਆ ਵੀਰੇ ਛੱਬੀ ਹਜ਼ਾਰ ਰੁਪਈਆ।
ਛੱਬੀ ਹਜ਼ਾਰ ਰੁਪਇਆ,
ਦੰਦ ਲੱਗੇ ਕਰਕੇ ਛੱਬੀ ਹਜ਼ਾਰ ਕਰਦਾ, ਨਹੀਂ ਤਾਂ ਫਿਰ ਚਾਲੀ ਪੰਜਾਹ ਹਜ਼ਾਰ ਦੀ ਬੱਕਰੀ।
ਸਹੀ ਗੱਲ ਆ। ਕੀ ਮੰਗਿਆ ਇਹਦਾ?
ਮੁੱਲ ਤਾਂ ਚਾਲੀ ਹਜ਼ਾਰ ਕਰਿਆ ਜੀ।
ਬਾਹਲਾ ਕਰੀ ਜਾਂਦਾ ਨਾ ਯਾਰ।
ਨਾ ਜੀ, ਜ਼ਿਆਦਾ ਕੋਈ ਨਹੀਂ ਹੈਗਾ।
ਪੱਠ ਬੱਕਰੀ ਬਈ ਹੈਗੀ ਆ ਸਾਰੀ ਛੱਤੀ ਸਾਢੇ ਛੱਤੀ ਇੰਚ ਦੀ ਬੱਕਰੀ ਹੈਗੀ।
ਨਹੀਂ ਜੀ, ਬੱਕਰੀ ਵੀ ਦੇਖੋ ਜੀ। ਹਾਂ, ਲੰਬਾਈ ਦੇਖੋ ਜੀ ਪੂਰੀ।
ਹਾਂ,
ਇਹ ਆ ਤਿੰਨ ਮਹੀਨਿਆਂ ਦੀ ਗੱਭਣ ਵੀਰੇ।
ਤਿੰਨ ਮਹੀਨੇ ਦੀ ਗੱਭਣ। ਲੈ ਵੀ ਨੱਕ ਨਕੌੜਾ ਚੰਗਾ ਨਾ ਬੱਕਰੀ ਦਾ।
ਹਾਂ, ਤੀਜਾ ਸੂਆ ਇਹਦਾ।
ਤੀਜਾ ਸੂਆ ਬਈ, ਤਿੰਨ ਮਹੀਨੇ ਦੀ ਗੱਭਣ ਆ ਗਈ। ਇਹਦਾ ਮੰਗਿਆ ਕੀ ਆ? ਲੈ ਵੀ Longowal Bakra Mandi ਤੇ ਆਏ ਹੋਇਆਂਗੇ। ਤਿੰਨ ਤੇਰਾਂ ਤੇ ਛੱਬੀ ਤਰੀਕ ਦੀ ਮੰਡੀ ਹੁੰਦੀ ਆ ਬਾਈ, ਆਇਆ ਕਰੋ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਬਈ ਆਪਾਂ ਬੱਕਰੀਆਂ, ਬੱਚੇ ਵਾਲੀਆਂ ਬੱਕਰੀਆਂ, ਗੱਭਣ ਬੱਕਰੀਆਂ, ਹਰੇਕ ਤਰ੍ਹਾਂ ਦੀ ਬੱਕਰੀ ਦਿਖਾਵਾਂਗੇ ਤੇ ਰੇਟ ਪੁੱਛਾਂਗੇ ਵੀਰਾਂ ਤੋਂ ਵੀ ਕੀ ਮੰਗਦੇ ਨੇ। ਇੱਧਰ ਆਇਆ ਬਈ, ਪਹਿਲਾਂ ਤਾਂ ਆਹ ਬੱਕਰੀ ਦਿਖਾਉਣੇ ਹੈਗੇ ਨਾ। ਉੱਠ ਬਾਈ ਮੁੰਡਿਆ, ਕੀ ਹਾਲ ਨੇ ਬਾਈ?
ਵਧੀਆ ਵੀਰੇ।
ਕਿੱਥੋਂ ਆਏ ਹੋ ਬਾਈ?
ਢੱਡਰੀਆਂ ਤੋਂ।
ਢੱਡਰੀਆਂ ਤੋਂ। ਲੈ ਵੀ ਦਿਖਾ ਬੱਕਰੀ ਬਾਈ। ਆ ਦੋ ਬੱਚੇ ਨੇ ਇਹਦੇ ਮਗਰ।
ਦੋ ਬੱਚੇ ਨੇ ਵੀਰੇ।
ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਅੱਜ ਦਸ ਬਾਰਾਂ ਦਿਨ ਹੋ ਗਏ।
ਠੀਕ ਹੈ। ਦੰਦ ਕਿਵੇਂ ਹੈਗੀ?
ਤੇ ਪੂਰੇ ਦੰਦ ਹੀ ਆ।
ਬੱਚੇ ਕੀ ਕੀ ਨੇ?
ਦੋਨੇ ਬੱਕਰੇ ਨੇ।
ਦੋਨੇ ਬੱਕਰੇ ਨੇ। ਲੈ ਵੀ ਦੋਨੇ ਬੱਕਰੇ ਨੇ ਤੇ ਬੱਕਰੀ ਦੇਖ ਸਕਦੇ ਹੋਗੇ। ਕਿਵੇਂ ਸੂਏ ਹੈਗੀ? ਪਹਿਲਾ ਸੂਆ। ਲੈ ਵੀ ਭਲੂਣ ਆ ਗਿਆ ਜੇ, ਪਹਿਲਾ ਸੂਆ ਬਈ, ਦੇਖ ਸਕਦੇ ਹੋ ਨਾ ਬੱਕਰੀ। ਤੇ ਕੀ ਮੰਗਿਆ ਬਾਈ?
ਇਹਦਾ ਪੱਚੀ ਹਜ਼ਾਰ।
ਪੱਚੀ ਹਜ਼ਾਰ ਰੁਪਇਆ।
ਹੂੰ।
ਠੀਕ ਆ ਜੀ। ਲੱਗਿਆ ਕੁਛ ਜੀ?
ਕੁਛ ਨਹੀਂ ਲੱਗਿਆ ਹਜੇ।
ਤੁਸੀਂ ਲੱਗਿਆ ਜੀ? ਲੈ ਪੱਚੀ ਹਜ਼ਾਰ ਰੁਪਇਆ ਮੰਗਿਆ ਗਾ, ਬਾਕੀ ਬਾਈ ਹੋ ਜੂਗਾ ਨਾ ਮੌਕੇ ਤੇ, ਕੋਈ ਗੱਲ ਨਾ। ਠੀਕ ਆ ਬਾਈ, ਧੰਨਵਾਦ। ਆਜੋ ਵੀ ਅੱਗੇ ਚੱਲ ਦਾਂਗੇ, ਹੋਰ ਦਿਖਾਉਣਾ ਤੁਹਾਨੂੰ ਬੱਕਰੀ। ਤੇ ਕਾਹ ਬਾਈ ਫੜੀ ਖੜਿਆ ਬੱਕਰੀ, ਇਹ ਵੀ ਦਿਖਾ ਦਈਏ। ਆ ਜਾ ਆ ਜਾ। ਕੀ ਹਾਲ ਆ ਬਾਈ?
ਵਧੀਆ ਜੀ।
ਕਿੱਥੋਂ ਆਇਆ?
ਛਾਹੜ ਤੋਂ ਜੀ।
ਸਾਹੜ ਤੋਂ।
ਹਾਂਜੀ।
ਗੜਕੇ ਬੋਲਦਾ ਪੂਰਾ ਬੰਦਾ ਨਾ। ਅੱਗੇ ਘਰ ਬੱਚਾ ਕੀ ਆ ਬਾਈ ਇਹ?
ਲਓ ਜੀ, ਪੱਠ ਹੈ ਜੀ।
ਪੱਠ ਆ ਗਈ।
ਹਾਂਜੀ,
ਲੈ ਵੀ ਆਹ ਪੱਠ ਆ ਗਈ, ਦਿਖਾ ਦੇ ਬਾਈ। ਲੈ ਲੈ ਵੀ ਬੱਕਰੀ ਦੇਖ ਸਕਦੇ ਹੋਗੇ। ਕਿੰਨੇ ਟਾਈਮ ਦੀ ਹੋ ਗਈ ਪੱਠ ਇਹ?
ਪੱਠ ਜੀ ਇਹ ਪੰਜ ਦਿਨਾਂ ਦੀ ਹੋ ਗਈ ਜੀ।
ਪੰਜ ਦਿਨਾਂ ਦੀ ਹੋ ਗਈ।
ਹਾਂਜੀ।
ਠੀਕ ਆ। ਇਹ ਬੱਕਰੀ ਕਿੰਨਾ ਸੂਆ ਗਈ ਇਹ?
ਬੱਕਰੀ ਜੀ ਇਹ ਤੀਜੇ ਸੂਏ ਜੀ।
ਤੀਜੇ ਸੂਏ, ਅੱਠ ਦੰਦ ਆ ਬਾਈ, ਦੇਖ ਸਕਦੇ ਹੋਗੇ।
ਹਾਂਜੀ, ਅੱਠ ਦੰਦ ਹੈ ਜੀ ਪੂਰੇ।
ਪਿੱਛੇ ਪੱਠ ਆ ਬਾਈ, ਕੈਰੀ ਹੋਈ ਦੀ ਇਹ।
ਹਾਂਜੀ, ਕੈਰੀ ਜੀ।
ਕੀ ਮੰਗਿਆ ਇਹਦਾ?
ਮੁੱਲ ਤਾਂ ਚਾਲੀ ਹਜ਼ਾਰ ਕਰਿਆ ਜੀ।
ਬਾਹਲਾ ਕਰੀ ਜਾਂਦਾ ਨਾ ਯਾਰ।
ਨਾ ਜੀ, ਜ਼ਿਆਦਾ ਕੋਈ ਨਹੀਂ ਹੈਗਾ।
ਪੱਠ ਬੱਕਰੀ ਬਈ ਹੈਗੀ ਆ ਸਾਰੀ ਛੱਤੀ ਸਾਢੇ ਛੱਤੀ ਇੰਚ ਦੀ ਬੱਕਰੀ ਹੈਗੀ ਹੈ।
ਨਹੀਂ ਜੀ, ਬੱਕਰੀ ਵੀ ਦੇਖੋ ਜੀ। ਹਾਂ, ਲੰਬਾਈ ਦੇਖੋ ਜੀ ਪੂਰੀ।
ਹਾਂ, ਜਾਇਜ਼ ਜਾਇਜ਼ ਕਰ ਲਾ, ਵਿਕ ਜੂਗੀ ਇਹ।
ਚੱਲ ਪੈਂਤੀ ਕੁ ਤੱਕ ਦੇ ਦਾਂਗੇ, ਕੋਈ ਗੱਲ ਨਹੀਂ।
ਵੈਸੇ ਚਲੋ ਕੋਈ ਗੱਲ ਨੀ ਨਾ, ਹੋ ਜੂ ਬਾਈ ਮੌਕੇ ਤੇ।
ਹਾਂਜੀ
ਠੀਕ ਆ ਜੀ। ਚਾਲੀ ਹਜ਼ਾਰ ਰੁਪਇਆ ਮੰਗਿਆ ਗਾ ਬਾਈ, ਕਹਿੰਦਾ ਵੀ ਮੌਕੇ ਤੇ ਕਰ ਲਾਂਗੇ, ਕੋਈ ਗੱਲ ਨੀ ਨਾ।
ਹਾਂਜੀ ਹਾਂਜੀ ਹਾਂਜੀ, ਕਰ ਲਾਂਗੇ।
ਤੇ ਲੱਗਿਆ ਕੁਛ ਬਾਈ?
ਨਾ ਜੀ, ਹਾਲ ਤੱਕ ਕੁਛ ਨਹੀਂ ਲੱਗਿਆ ਜੀ।
ਦੁੱਧ ਕਿੰਨਾ ਕੁ ਹੈ ਥੱਲੇ?
ਦੁੱਧ ਜੀ ਹਾਲ ਤੱਕ ਕੋਈ ਪਤਾ ਨਹੀਂ, ਬੱਚੇ ਨੂੰ ਇਹ ਜਗਾ ਰਹੇ ਜੀ, ਆਪਾਂ ਨੇ ਕਿਹੜਾ ਆਪ ਕੱਢਿਆ ਜੀ।
ਠੀਕ ਆ, ਚੱਲ ਕੋਈ ਗੱਲ, ਹੋ ਜੂਗਾ ਨਾ, ਕੋਈ ਗੱਲ ਨੀ।
ਹਾਂਜੀ, ਠੀਕ।
ਠੀਕ ਆ ਬਾਈ, ਇੱਕ ਬੱਚਾ ਗਾ, ਚਾਲੀ ਹਜ਼ਾਰ ਰੁਪਇਆ ਮੰਗਿਆ ਬਾਈ ਇਹਦਾ। ਆ ਜਾਓ ਬਾਈ ਹਨਾ। ਕਾ ਗਿਆਨੀ ਖੜਿਆ, ਗਿਆਨੀ ਨਾਲ ਗੱਲਬਾਤ ਕਰ ਦਾਂਗੇ। ਬਾਈ ਕੀ ਹਾਲ ਨੇ ਗਿਆਨੀ?
ਵਧੀਆ ਬਾਈ।
ਕਿੱਥੋਂ ਆਇਆ ਬਾਈ?
ਮੰਡੇਰ ਕਲਾਂ ਤੋਂ ਵੀਰੇ।
ਮੰਡੇਰ ਕਲਾਂ ਤੋਂ।
ਹਾਂ ਬਾਈ।
ਦਿਖਾ ਦੇ ਬੱਕਰੀ ਬਾਈ ਹਨਾ। ਇੱਕ ਸਿੰਗ ਇੱਧਰ ਨੂੰ ਇਹਦਾ ਕਿਵੇਂ ਜਾਂਦਾਗਾ?
ਇਹ ਬਾਈ ਜਾਲੀ 'ਚ ਫਸਾ ਲਿਆ ਸੀ ਉਹਨੇ, ਟੁੱਟ ਗਿਆ ਸੀ।
ਜਾਲੀ ਫਸਾਰ ਦੇ। ਕੀ ਮੰਗਿਆ ਬੱਕਰੀ ਦਾ ਬਾਈ?
ਇਹਦਾ ਤੀਹ ਹਜ਼ਾਰ ਬਾਈ, ਸਾਢੇ ਚਾਰ ਮਹੀਨੇ ਦੇ ਬਾਈ।
ਗੱਭਣ ਹੈਗੀ, ਸਾਢੇ ਚਾਰ ਮਹੀਨਿਆਂ ਦੀ ਗੱਭਣ ਆ ਬਾਈ, ਤੀਹ ਹਜ਼ਾਰ ਰੁਪਏ ਮੰਗਿਆ ਹੈ।
ਹਾਂ, ਇਹ ਤੀਜੇ ਸੂਏ ਸੂਗੀ ਬਾਈ।
ਕਿੰਨੇ ਸੂਏ ਹੈਗੀ? ਤੀਜੇ ਸੂਏ। ਲੈ ਵੀ ਨੱਕ ਨਕੌੜਾ ਦਿਖਾ ਦੇ ਬਾਈ, ਤੇ ਦੇਖ ਸਕਦੇ ਹੋ ਬੱਕਰੀ।
ਥਣ ਥੁਣ ਕਿਵੇਂ ਨੇ ਬਾਈ?
ਤਾਂ ਠੀਕ ਹੈ ਵੀਰੇ।
ਓਕੇ ਨੇ ਪੂਰੇ?
ਹਾਂ,
ਠੀਕ ਆ। ਤੀਹ ਮੰਗਿਆ ਹੈ, ਕਿ ਕਿਸ ਤੱਕ ਬਣ ਜੂ ਗੱਲਬਾਤ?
ਤੀਹ ਮੰਗਿਆ ਵੀਰੇ। ਗੱਲਬਾਤ ਬਾਈ ਪੱਚੀ ਪੱਚੀ ਤੱਕ ਛੱਡ ਦਾਂਗੇ।
ਪੱਚੀ ਪੱਚੀ ਤੱਕ?
ਹੂੰ।
ਇਹ ਪੱਚੀ ਪੱਚੀ ਤੱਕ ਗੱਲਬਾਤ ਬਣ ਜੂ ਹਨਾ। ਆਜੋ ਅੱਗੇ ਚੱਲਦੇ ਆਂਗੇ। ਲੈ ਵੀ ਇੱਕ ਆਹ ਬੱਕਰੀ ਆਈ ਹੈ, ਗੱਲਬਾਤ ਕਰਦੇ। ਬਾਈ ਕੀ ਹਾਲ ਨੇ, ਕਿੱਥੋਂ ਆਏ ਹੋ?
ਠੀਕ ਠਾਕ ਜੀ, ਦਗਾਲ ਤੋਂ।
ਦਗਾਲ ਤੋਂ। ਇਹ ਵੀ ਦਗਾਲ ਤੋਂ ਆਇਆ ਬਾਈ। ਕਿਵੇਂ ਆ ਬੱਕਰੀ ਬਾਈ ਇਹ?
ਇਹ ਬੱਕਰੀ ਵੀਰੇ ਪਹਿਲੇ ਸੂਏ,
ਬੱਕਰੀ ਦਿਖਾ ਦੇ ਬਾਈ, ਪਹਿਲੇ ਸੂਏ ਬੱਕਰੀ ਆ ਬਾਈ। ਕੀ ਆ ਮੰਗ ਰਹੇ ਤੇ?
ਮਾਂਗਰੇ ਦੇ ਬੱਕਰਾ ਇੱਕ।
ਬੱਕਰਾ ਇੱਕੇ ਹੈਗਾ। ਲੈ ਵੀ ਇੱਕ ਬੱਕਰਾ ਪਹਿਲੇ ਸੂਏ ਆ ਬਾਈ, ਦੇਖ ਸਕਦੇ ਹੋ। ਨੱਕ ਨਕੌੜਾ ਦਿਖਾ ਦੇ ਬਾਈ, ਸਿੰਗ ਦਿਖਾ ਦੇ, ਦੇਖ ਸਕਦੇ ਬਾਈ ਨਾਗਰੀ ਜਿਹੀ ਬੱਕਰੀ ਹੈਗੀ। ਕੀ ਮੰਗਿਆ ਬਾਈ ਇਹਦਾ?
ਇਹ ਤੀਹ ਹਜ਼ਾਰ ਰੁਪਏ।
ਤੀਹ ਹਜ਼ਾਰ ਰੁਪਇਆ। ਠੀਕ ਆ। ਲੱਗਿਆ ਕੁਛ?
ਨਹੀਂ, ਹਲੇ ਹੁਣੀ ਆਏ।
ਅੱਜ ਹੁਣੀ ਆਇਓ। ਲੈ ਵੀ ਤੀਹ ਹਜ਼ਾਰ ਰੁਪਇਆ ਮੰਗਿਆ ਬਈ, ਪਹਿਲੇ ਸੂਏ ਆ ਹਨਾ, ਪਹਿਲੇ ਸੂਏ ਬਈ, ਪਿੱਛੇ ਬੱਕਰਾ ਹਨਾ, ਤੇ ਬੱਕਰੀ ਠੀਕ ਆ ਬਈ ਹਨਾ। ਕੱਦ ਦੀ ਗੱਲਬਾਤ ਕਰੀਏ ਤਾਂ ਬਈ ਸਾਢੇ ਛੱਤੀ ਇੰਚ ਦਾ ਕੱਦ ਹੈਗਾ ਗਾ। ਚੱਲ ਆ ਜਾ ਅੱਗੇ ਹੋਰ ਦਿਖਾਈਏ। ਲਓ ਜੀ ਬਾਈ ਜੀ, ਬਾਈ ਜੀ ਹੋਰ ਆਏਗਾ, ਗੱਲਬਾਤ ਕਰ ਦਾਂਗੇ ਬੱਕਰੀਆਂ ਲੈ ਕੇ ਹਨਾ।
ਹਰਿਆ ਗਲਾਸ ਰੱਖੀ ਉਧਰ।
ਬਾਈ ਕੀ ਹਾਲ ਨੇ, ਕਿੱਥੋਂ ਆਏ ਹੋ ਬਾਈ?
ਠੀਕ ਆ ਬਾਈ, ਵਧੀਆ ਵਧੀਆ ਬਾਈ, ਬਾਲੀਆਂ ਤੋਂ ਆਇਆ।
ਬਾਲੀਆਂ ਤੋਂ। ਆਪ ਫੜੀ ਬੱਕਰੀ ਬਾਈ, ਕਿੰਨੀਆਂ ਬੱਕਰੀਆਂ ਲੈ ਕੇ ਆਏਗਾ?
ਬੱਕਰੀਆਂ ਪੰਜ ਹੀ ਲਿਆਂਦੇ ਨੇ ਬਾਈ ਉਰੇ।
ਪੰਜ ਲਿਆਂਦੀਆਂ ਨੇ। ਅੱਗੇ ਕਰ ਬਾਈ।
ਹਾਂ,
ਲੈ ਵੀ ਮਿੱਤਰੋ ਨਾਗਰੀ ਬੱਕਰੀ ਹੈਗੀ, ਸੋਹਣੀ ਬੱਕਰੀ ਹੈ ਨਾ। ਹਾਈਟ ਕਿੰਨੀ ਹੋਊ ਬਾਈ ਇਹਦੀ?
ਇਹਦੀ ਹਾਈਟ ਹੋਊ ਬਾਈ ਉਨਤਾਲੀ ਚਾਲੀ ਇੰਚ ਦੇ ਲਵੇ।
ਅੱਛਾ ਉਨਤਾਲੀ ਚਾਲੀ ਕਹਿ ਰਿਹਾ ਬਾਈ, ਮੈਨੂੰ ਲੱਗਦਾ ਸੈਂਤੀ ਅਠੱਤੀ ਕਾ ਯਾਰ, ਅਠੱਤੀ ਕਹੂਗਾ ਨਾ।
ਹਾਂ, ਨਾ ਹੋ ਅਠੱਤੀ ਤੋਂ ਉੱਤੇ ਹੋਊ ਬਾਈ ਹਾਈਟ ਇਹਦੀ।
ਅਠੱਤੀ ਉੱਤੇ ਹੋਊਗੀ। ਠੀਕ ਹੈ ਜੀ, ਅਠੱਤੀ ਦੇ ਉੱਤੇ ਕਹਿ ਰਿਹਾ ਬਾਈ, ਦੇਖ ਸਕਦੇ ਬਾਈ।
ਹਾਂ ਹਾਂ, ਸਾਢੇ ਅਠੱਤੀ ਉਨਤਾਲੀ ਇੰਚ ਹਾਈਟ ਹੋਊ।
ਕਿਵੇਂ ਇਹ ਗੱਭਣਾ ਜਾਂ ਫਿਰ ਸੂਈ ਹੋਈ?
ਗੱਭਣਾ ਵੀਰੇ ਇਹ ਤਿੰਨ ਸਾਢੇ ਤਿੰਨ ਮਹੀਨਿਆਂ ਦੀ।
ਸਾਢੇ ਤਿੰਨ ਮਹੀਨਿਆਂ ਦੀ। ਲੈ ਵੀ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਗਈ।
ਹਾਂ ਜੀ ਹਾਂ,
ਕਿੰਨੇ ਸੂਏ ਆ ਜੀ?
ਇਹ ਚੌਥੇ ਸੂਏ ਸੂ ਹੁਣ ਵੀਰੇ ਆਪਣੇ ਕੋਲੇ।
ਚੌਥੇ ਸੂਏ ਸੂਗੀ, ਚੌਥੇ ਸੂਏ ਸੂ ਬਈ, ਦੇਖ ਸਕਦੇ ਹੋਗੇ।
ਹਾਂ
ਬੱਕਰੀ ਚੰਗੀ ਆ ਨਾ। ਕੀ ਮੰਗਿਆ ਕੀ ਆ ਬਾਈ?
ਹਾਂ ਹਾਂ, ਬੱਕਰੀ ਭਾਰੀ ਬੱਕਰੀ। ਇਹਦਾ ਪੈਂਤੀ ਹਜ਼ਾਰ ਮੁੱਲ ਆ ਵੀਰੇ।
ਲੈ ਵੀ ਪੈਂਤੀ ਹਜ਼ਾਰ ਰੁਪਇਆ ਮੰਗਿਆ ਬੱਕਰੀ ਦਾ। ਹੋਰ ਫੜਿਓ ਬੱਕਰੀ। ਲੈ ਵੀ ਕੇ ਆ ਗਈ ਇਹ ਜੀ,
ਇਹ ਬੱਕਰੀ ਵੀ ਚਾਰ ਮਹੀਨਿਆਂ ਦੇ ਲਵੇ ਆ ਬਾਈ ਗੱਭਣ।
ਚਾਰ ਮਹੀਨੇ ਦੀ ਗੱਭਣਾ ਹੈ।
ਹਾਂ, ਇਹ ਤੀਜੇ ਸੂਏ ਆ।
ਕਿੰਨੇ ਸੂਏ ਆ ਉਹ? ਲੈ ਵੀ ਤੀਜੇ ਸੂਏ ਹੈਗੀ, ਚਾਰ ਮਹੀਨੇ ਦੀ ਗੱਭਣਾ ਬਈ।
ਸਾਫ ਆ, ਦੰਦਾਂ ਦੁੰਦਾਂ ਦੀ ਓਕੇ ਆ ਵੀਰੇ ਦੇਖ।
ਦੰਦਾਂ ਦੁੰਦਾਂ ਦੀ ਓਕੇ ਆ ਬਈ, ਅੱਠ ਦੰਦ ਆ ਗਈ। ਇਹਦਾ ਕੀ ਮੰਗਿਆ ਜੀ?
ਇਹਦਾ ਅਠਾਈ ਹਜ਼ਾਰ ਰੁਪਇਆ ਵੀਰੇ।
ਲੈ ਵੀ ਇਹਦਾ ਅਠਾਈ ਹਜ਼ਾਰ ਰੁਪਇਆ ਮੰਗਿਆ ਹਨਾ। ਤੇ ਕੇ ਆ ਗਈ ਜੀ ਜੈਡ ਬਲੈਕ ਬੱਕਰੀ,
ਹਾਂ, ਇਹ ਆ ਤਿੰਨ ਮਹੀਨਿਆਂ ਦੀ ਗੱਭਣ ਵੀਰੇ।
ਤਿੰਨ ਮਹੀਨੇ ਦੀ ਗੱਭਣ। ਲੈ ਵੀ ਨੱਕ ਨਕੌੜਾ ਚੰਗਾ ਨਾ ਬੱਕਰੀ ਦਾ।
ਹਾਂ ਹਾਂ, ਤੀਜਾ ਸੂਆ ਇਹਦਾ।
ਤੀਜਾ ਸੂਆ ਬਈ, ਤਿੰਨ ਮਹੀਨੇ ਦੀ ਗੱਭਣ ਆ ਗਈ। ਇਹਦਾ ਮੰਗਿਆ ਕੀ ਆ?
ਇਹਦਾ ਤੀਹ ਹਜ਼ਾਰ ਰੁਪਇਆ ਵੀਰੇ।
ਠੀਕ ਆ, ਨੁਕਸ ਤਾਂ ਨਹੀਂ ਕੋਈ ਬੱਕਰੀ ਦੇ ਵਿੱਚ?
ਨਾ ਨਾ ਵੀਰੇ, ਸਾਫ ਆ, ਓਕੇ ਬੱਕਰੀਆਂ ਨੇ ਯਾਰ, ਘਰ ਦੀਆਂ ਬੱਕਰੀਆਂ ਨੇ ਯਾਰ ਇਹ ਤਾਂ।
ਲੈ ਵੀ ਬੱਕਰੀ ਸਾ ਠੀਕ ਆ। ਹੋਰ ਫੜ ਲਓ। ਆ ਰਹਿ ਗਈ ਸ਼ੇਰੀ।
ਹਾਂ, ਇੱਕ ਆਪਣੀ ਆ ਸੇਰੀ ਆ ਗਈ।
ਲੈ ਵੀ ਸ਼ੇਰੀ ਬੱਕਰੀ ਦੇਖ ਸਕਦੇ ਹੋ ਹਨਾ, ਨੱਕ ਨਕੌੜਾ ਵਧੀਆ ਬਈ, ਸਿੰਗ ਵਧੀਆ ਦੇਖ ਸਕਦੇ ਹੋ ਨਾ, ਬੱਕਰੀ ਚੰਗੀ ਹੈਗੀ।
ਹਾਂ,
ਇਹ ਕਿੰਨੇ ਸੂਏ ਹੈਗੀ?
ਇਹ ਚੌਥੇ ਵੀਰੇ।
ਗੱਭਣ ਕਿੰਨੇ ਟਾਈਮ ਦੀ ਹੋ ਗਈ?
ਗੱਬਣ ਦਾ ਬਸ ਹਫ਼ਤਾ ਦਸ ਦਿਨ ਹੀ ਲਊ।
ਲੈ ਵੀ ਹਫਤਾ ਦਸ ਕੁ ਦਿਨ ਲਊਗੀ। ਸਹੀ ਗੱਲ ਆ ਬਈ, ਤੋੜੀ ਖੜੀ ਆ ਪੂਰੇ ਪਾੜੇ ਜਾਣਾ।
ਹਾਂ, ਤਾਂ ਹਾਜ਼ਰ ਹੀ ਆ। ਹਾਂ ਹਾਂ,
ਇਹਦੇ ਕਿੰਨੇ ਰੁਪਏ ਮੰਗੇ ਸ਼ੇਰੀ ਦੇ?
ਇਹਦਾ ਬੱਤੀ ਹਜ਼ਾਰ ਰੁਪਇਆ।
ਇਹਦਾ ਬੱਤੀ ਹਜ਼ਾਰ ਆ।
ਹਾਂ, ਇੱਕ ਆ ਬੱਚਾ ਆ ਗਿਆ ਲਾ ਲੂ ਆਪਣੇ ਕੋਲ,
ਅੱਛਾ ਲੈ ਵੀ ਬੱਚਾ ਦਿਖਾ ਦਈਏ ਤੁਹਾਨੂੰ, ਇੱਥੇ ਦਿਖਾ ਦੇ ਬਸ। ਲੈ ਵੀ ਦਿਖਾਈ ਬਾਈ। ਲੈ ਵੀ ਵਰਕ ਦਿਖਾ ਦੇ, ਬੱਚਾ ਸੋਹਣਾ ਹਨਾ।
ਇੱਧਰ ਕਰਕੇ ਦਿਖਾ ਦੇਣਾ।
ਕਿੰਨੇ ਮਹੀਨੇ ਦਾ ਹੋ ਗਿਆ ਇਹ?
ਹਾਂ ਦੇਖ ਵੀਰੇ, ਇਹ ਤਾਂ ਛੇ ਮਹੀਨਿਆਂ ਦੇ ਵਾਂਗੂ ਹੋ ਗਿਆ ਬਾਈ।
ਛੇ ਮਹੀਨਿਆਂ ਦੇ ਵਾਂਗੂ ਹੋ ਗਿਆ ਬਈ। ਚੰਗੀ ਕੁਆਲਿਟੀ ਆ ਬੱਚੇ ਦੀ, ਦੇਖ ਸਕਦੇ ਹੋ ਨਾ।
ਹਾਂ ਹਾਂ,
ਤੇ ਬਾਕੀ ਤੁਹਾਡੇ ਸਾਹਮਣੇ ਆ ਵੀ। ਇਹਦੇ ਕਿੰਨੇ ਰੁਪਏ ਮੰਗੇ ਨੇ ਜੀ?
ਇਹਦਾ ਚੌਦਾਂ ਹਜ਼ਾਰ ਰੁਪਏ ਮੰਗਦੇ ਵੀਰੇ।
ਚੌਦਾਂ ਹਜ਼ਾਰ ਰੁਪਏ ਮੰਗਦੇ ਹੋ।
ਹਾਂ, ਨੰਬਰ ਚੁਰਾਨਵੇਂ ਛੇ ਸੌ ਉਨਤਾਲੀ ਛਿਆਸੀ ਦੋ ਸੌ ਪੱਚੀ।
ਠੀਕ ਹੈ, ਨੰਬਰ ਬੋਲ ਦਿਓ, ਐਂ ਕਰੋ। ਹਾਂਜੀ, ਲੈ ਵੀ ਮਿੱਤਰੋ ਕਰ ਲਓ ਸੰਪਰਕ ਜੇ ਕੁਝ ਵੀ ਚਾਹੀਦਾ ਹੋਊਗਾ। ਚਲੋ ਅੱਗੇ ਚੱਲਦੇ ਆਂ ਅੱਜ। ਲੈ ਵੀ ਇੱਕ ਆ ਡੱਬੀ ਬੱਕਰੀ ਆਈ ਆ, ਇਹਦੇ ਬਾਰੇ ਗੱਲਬਾਤ ਕਰਦੇ ਆ। ਬਾਈ ਕੀ ਹਾਲ ਨੇ?
ਠੀਕ ਠਾਕ ਬਈ, ਵਧੀਆ।
ਕਿੱਥੋਂ ਪਿੰਡ ਬਾਈ?
ਪਿੰਡ ਲੌਂਗੋ ਵਾਲੀ ਆ ਬਈ।
ਪਿੰਡ ਲੌਂਗੋਵਾਲ ਬਾਈ। ਬੱਕਰੀ ਚੰਗੀ ਆ ਬਾਈ, ਦੇਖ ਸਕਦੇ ਹੋ ਨਾ, ਦਿਖਾ ਦੇ ਬਾਈ। ਕਿੰਨੇ ਟਾਈਮ ਦੀ ਗੱਭਣ ਹੋ ਗਈ ਬਾਈ ਇਹ?
ਇਹ ਢਾਈ ਕੁ ਮਹੀਨੇ ਦੀ ਗੱਭਣ ਆ ਜੀ।
ਠੀਕ ਹੈ ਜੀ, ਪੱਕੀ ਗੱਲ ਹੈਗੀ ਜਾਂ ਫਿਰ ਕਿਵੇਂ?
ਪੱਕੀ ਜੀ, ਪੱਕੀ ਲਵਾਈ ਪੱਕੀ।
ਲੈ ਵੀ ਢਾਈ ਮਹੀਨੇ ਦੀ ਗੱਭਣ ਆ ਗਈ, ਲਵਾਈ ਹੋਈ ਹੈਗੀ ਬੱਕਰੀ, ਦੇਖ ਸਕਦੇ ਬਾਈ। ਕਿੰਨੇ ਸੂਏ ਬੱਕਰੀ ਇਹ?
ਇਹ ਤੀਜੇ ਚੌਥੇ ਸੂਏ ਆ ਵੀਰੇ।
ਚੌਥੇ ਸੂਏ ਆ।
ਹੂੰ।
ਲੈ ਵੀ ਚੌਥੇ ਸੂਏ ਹੈਗੀ। ਨੱਕ ਨਕੌੜਾ ਦਿਖਾ ਦੇ, ਸਿੰਗ ਦਿਖਾ ਦੇ, ਕੰਨ ਦਿਖਾ ਦੇ ਬਾਈ, ਦੇਖ ਸਕਦੇ ਨਾ। ਠੀਕ ਆ ਜੀ। ਦੰਦੋਂ ਕਿਵੇਂ ਆ ਬਾਈ?
ਕਿਵੇਂ ਵੀਰੇ?
ਦੰਦੋਂ ਕਿਵੇਂ? ਦੰਦਾਂ ਤੋਂ
ਦੰਦਾਂ ਤੋਂ ਦੰਦ ਥੋੜੇ
ਥੋੜੇ ਜਿਹੇ ਲੱਗੇ ਹੋਏ ਨੇ ਨਾ ਜੀ, ਅੱਧੀ ਬੱਕਰੀ ਕਹਿ ਸਕਦੇ ਆਪਾਂ।
ਲੱਗੇ ਹੋਏ, ਅੱਧੇ ਕਹਿ ਸਕਦੇ ਹਾਂ।
ਲੈ ਵੀ ਅੱਧੀ ਬੱਕਰੀ ਆ ਨਾ। ਕੀ ਮੰਗਿਆ ਬਈ ਇਹਦਾ?
ਇਹਦਾ ਮੰਗਿਆ ਵੀਰੇ ਛੱਬੀ ਹਜ਼ਾਰ ਰੁਪਈਆ।
ਛੱਬੀ ਹਜ਼ਾਰ ਰੁਪਈਆ।
ਦੰਦ ਲੱਗੇ ਕਰਕੇ ਛੱਬੀ ਹਜ਼ਾਰ ਕਰਤਾ, ਨਹੀਂ ਤਾਂ ਫਿਰ ਚਾਲੀ ਪੰਜਾਹ ਹਜ਼ਾਰ ਦੀ ਬੱਕਰੀ ਹੋਣੀ।
ਉਹ ਸਹੀ ਗੱਲ ਆ ਬਈ। ਲੈ ਵੀ ਛੱਬੀ ਹਜ਼ਾਰ ਰੁਪਈਆ ਮੰਗਿਆਗਾ ਬਾਈ, ਕਹਿੰਦਾ ਵੀ ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ ਨਾ।
ਮਾਨ ਤਾਨ ਹੋ ਜੂਗਾ ਵੀਰੇ।
ਲੈ ਵੀ ਮੌਕੇ ਤੇ ਮਾਨਤਾਨ ਹੋ ਜੂਗਾ ਬਈ, ਬੱਕਰੀ ਚੰਗੀ ਹੈਗੀ। ਮੈਂ ਕਿਹਾ ਨੰਬਰ ਬੋਲ ਜਾ ਜੇ ਚਾਹੀਦੀ ਹੋਊ।
ਉਨਾਸੀ ਅੱਠ ਸੌ ਅਠਾਹਠ ਅਠਾਨਵੇਂ ਇੱਕ ਪੰਜਾਹ, ਉਨਾਸੀ ਅੱਠ ਸੌ ਅਠਾਹਠ ਅਠਾਨਵੇਂ ਇੱਕ ਪੰਜਾਹ।
ਹੂੰ, ਦੁਬਾਰੇ ਬੋਲ। ਲੈ ਵੀ ਲੈ ਲਿਓ ਨਾ ਜੇ ਕਿਸੇ ਨੂੰ ਬੱਕਰੀ ਚਾਹੀਦੀ ਹੋਊ। ਠੀਕ ਆ ਬਾਈ, ਧੰਨਵਾਦ। ਲੈ ਵੀ ਮਿੱਤਰੋ ਬਾਈ ਆਇਆ ਹੋਇਆ ਹੈਗਾ ਬੜਬਰ ਤੋਂ ਨਾ, ਗੱਲਬਾਤ ਕਰ ਦਾਂਗੇ। ਬਾਈ ਕੀ ਹਾਲ ਨੇ?
ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਜੀ। ਕੀ ਨਾਮ ਕੀ ਆਪਣਾ?
ਵਧੀਆ। ਪਿੰਦਾ ਜੀ।
ਪਿੰਦਾ।
ਹਾਂਜੀ ਹਾਂ
ਪਿੰਦਾ ਬਾਈ ਆ ਨਾ, ਦੇਖ ਸਕਦੇ ਬਾਈ ਬੱਕਰੀਆਂ ਰੱਖਦਾ ਵੱਡੀਆਂ ਵੱਡੀਆਂ। ਠੀਕ ਹੈ ਜੀ, ਕੱਦ ਬਾਈ ਦਾ ਛੋਟਾ ਹੈਗਾ ਪਰ ਬੱਕਰੀਆਂ ਵੱਡੀਆਂ ਵੱਡੀਆਂ ਹੁੰਦੀਆਂ ਨੇ ਨਾ ਬਾਈ ਜੀ।
ਹਾਂ ਹਾਂਜੀ ਹਾਂ।
ਠੀਕ ਹੈ ਜੀ। ਬੱਕਰੇ ਕਿੰਨੇ ਕੁ ਨੇ ਹੁਣ ਬਾਈ?
ਚਾਰ ਬੱਕਰੇ ਆਪਣੇ ਕੋਲੇ।
ਠੀਕ ਹੈ ਜੀ, ਪੂਰੇ ਡਬਲ ਨੇ, ਵੱਡੇ ਵੱਡੇ ਰੱਖਦੇ ਨਾ ਬੱਕਰੇ ਤਾਂ।
ਉਹ ਉਹ ਹਾਂਜੀ ਹਾਂ ਉਹ
ਕਿੰਨੇ ਕਿੰਨੇ ਇੰਚ ਦੇ ਬੱਕਰੇ ਨੇ ਬਾਈ ਹੁਣ?
ਹੁਣ ਆਪਣੇ ਕੋਲ ਚੌਗੇ ਛਿੱਗੇ ਨੇ ਹੈਗੇ ਪੰਤਾਲੀ ਛਿਆਲੀ।
ਪੰਤਾਲੀ ਛਿਆਲੀ। ਲੈ ਵੀ ਚੌਗੇ ਸਿੱਗੇ ਨੇ, ਪੰਤਾਲੀ ਛਿਆਲੀ ਹਾਈਟ ਆ ਗਈ, ਦੇਖ ਸਕਦੇ ਹੋ ਬਾਈ।
ਹੂੰ ਹੂੰ ਹੂੰ
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਛੇ ਕੁ ਸਾਲ ਹੋ ਗਏ।
ਛੇ ਸਾਲ ਹੋ ਗਏ।
ਹਾਂ ਹਾਂਜੀ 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 ਵਧੀਆ ਜੀ।
ਵਧੀਆ ਚੱਲ ਰਿਹਾ ਕੰਮ? ਠੀਕ ਹੈ ਜੀ। ਮੁਨਾਫਾ ਹੈਗਾ ਕੰਮ ਦੇ ਵਿੱਚ ਕਿਵੇਂ? ਵਧੀਆ, ਠੀਕ ਆ। ਇਹਦੇ ਬਾਰੇ ਦੱਸੋ ਚਲੋ।
ਇਹ ਸੂਈ ਹੋਈ ਹੈ ਜੀ।
ਕਿੰਨੇ ਟਾਈਮ ਦੀ ਬਾਈ?
ਇਹ ਦਸ ਕੁ ਦਿਨ ਹੋ ਗਏ ਜੀ। ਤਿੰਨ ਇਹ ਤੀਜੇ ਸੂਏ।
ਕਿੰਨੇ ਸੂਏ ਹੈਗੀ? ਬੱਚੇ ਕਿੰਨੇ ਨੇ ਇਹਦੇ?
ਤਿੰਨ ਜੀ।
ਕਿਹੜੇ ਕਿਹੜੇ ਨੇ?
ਉਹ ਬੈਠੇ ਨੇ।
ਕੀ ਕੀ ਨੇ?
ਦੋ ਆ, ਦੋ ਬੱਕਰੇ ਇੱਕ ਪਾਠੀ।
ਲੈ ਵੀ ਦੋ ਬੱਕਰੇ ਇੱਕ ਪੱਠ, ਤਿੰਨ ਬੱਚੇ ਵਾਲੀ ਬੱਕਰੀ ਆ ਬਈ, ਕੰਡ ਵਾਲੀ ਬੱਕਰੀ ਆ ਨਾ, ਦੇਖ ਸਕਦੇ ਬਈ।
ਹਾਂ ਜੀ।
ਹਾਈਟ ਕਿੰਨੀ ਹੋਊਗੀ ਜੀ?
ਦੇਖ ਲਓ ਕਿੰਨੀ ਕੁ ਹੋਊ, ਚਾਲੀ ਦੇ ਨੇੜੇ ਤੇੜੇ ਹੋਊਗੀ।
ਲੈ ਵੀ ਹਾਂ, ਲੈ ਵੀ ਹਾਈਟ ਚੰਗੀ ਆ ਬਈ। ਗੇੜਾ ਦਵਾਈ ਪਿੰਦੇ ਬਈ ਮਾੜਾ ਜਿਹਾ। ਲੈ ਵੀ ਮੇਰੇ ਤੋਂ ਗੇੜਾ ਦਵਾ ਦਈਏ। ਤਿੰਨ ਬੱਚੇ ਨੇ। ਦੁੱਧ ਕਿੰਨਾ ਗਏ ਥੱਲੇ?
ਦੁੱਧ ਚੋਇਆ ਨਹੀਂ ਗਾ ਆਪਾਂ ਬੱਚਿਆਂ ਨਾ ਬੱਚਿਆਂ ਨੂੰ।
ਚੋਇਆ ਨਹੀਂ ਕਦੇ? ਲੈ ਵੀ ਚਾਲੀ ਇੰਚ ਦੇ ਗੇੜ 'ਚ ਹੋਊ ਬੱਕਰੀ ਬਾਈ, ਚੰਗੀ ਬੱਕਰੀ ਹੈਗੀ। ਕੀ ਮੰਗਿਆ ਬਾਈ ਇਹਦਾ ਪਿੰਦੇ?
ਫੋਨ ਤੇ ਹੀ ਦੱਸ ਦਾਂਗੇ।
ਫੋਨ ਤੇ ਦੱਸੇਗਾ ਬਾਈ, ਕਹਿੰਦਾ ਫੋਨ ਤੇ ਦੱਸ ਦਾਂਗਾ ਨਾ।
ਹਾਂਜੀ।
ਲੈ ਮਿੱਤਰੋ ਬੰਨ ਤੇ ਚਲਾ ਨਾ, ਉਹ ਖੋਲ ਲਾ ਸ਼ੇਰੀ ਜੀ। ਲੈ ਵੀ ਹੋਰ ਦਿਖਾਉਣਾਗੇ, ਚਾਰ ਪੰਜ ਬੱਕਰੀਆਂ ਲੈ ਕੇ ਆਇਆ ਹੋਇਆ ਬਾਈ ਹਨਾ। ਬਾਈ ਕੋਲੇ ਚੰਗੀਆਂ ਬੱਕਰੀਆਂ ਹੁੰਦੀਆਂ ਨੇ ਸਾਰੀਆਂ ਤੇ ਬੱਕਰੇ ਵੀ ਹੁੰਦੇ ਨੇ। ਜੇ ਤੁਸੀਂ ਕੁਝ ਵੀ ਲੈਣਾ ਹੋਵੇ ਤਾਂ ਬਾਈ ਤੋਂ ਨੰਬਰ ਬੁਲਾਵਾਂਗੇ ਆਪਾਂ, ਲੈ ਲਿਓ ਬਾਈ ਤੋਂ ਨਾ। ਇਹ ਬਾਈ ਸ਼ੇਰੀ ਜੀ ਇਹ ਕਿੰਨੇ ਟਾਈਮ ਦੀ?
ਇਹ ਵੀ ਸੂਈ ਹੋਈ ਹੈ ਜੀ। ਇਹ ਵੀ ਦਸ ਬਾਰਾਂ ਦਿਨ ਹੀ ਹੋਏ ਨੇ, ਇਕੱਠੀਆਂ ਸੂਈ।
ਲੈ ਵੀ ਇਹ ਵੀ ਦਸ ਬਾਰਾਂ ਦਿਨ ਇਕੱਠੀਆਂ ਹੋਈਆਂ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲੈ ਮਿੱਤਰੋ ਦੇਖ ਸਕਦੇ ਹੋ। ਇਹ ਕਿੰਨੇ ਸੂਏ ਆ ਗਈ?
ਇਹ ਦੂਜੇ ਸੂਏ।
ਦੂਜੇ ਸੂਏ।
ਹਾਂਜੀ।
ਲੈ ਵੀ ਦੂਜੇ ਸੂਏ। ਇਹ ਕੰਨ ਕੁੰਨ ਦਿਖਾ ਦੇ ਬਾਈ ਨਾ, ਨੱਕ ਦਿਖਾ ਦੇ, ਚਿੱਟੀਆਂ ਅੱਖਾਂ ਦੇ ਵਿੱਚ ਸ਼ੇਰੀ ਆ ਬਾਈ। ਇਹਦੇ ਬੱਚੇ ਕਿੰਨੇ ਨੇ?
ਇਹਦੇ ਦੋ ਜੀ।
ਇਹਦੇ ਦੋ ਬੱਚੇ। ਲੈ ਵੀ ਇਹਦੇ ਦੋ ਬੱਚੇ ਨੇ।
ਹਾਂਜੀ।
ਕੀ ਕੀ ਨੇ ਜੀ?
ਇਹਦੇ ਬੱਕਰੇ ਦੋਨੇ ਹੀ ਡੱਬੇ।
ਦੋਨੇ ਡੱਬੇ ਬੱਕਰੇ ਆ।
ਹਾਂਜੀ।
ਲੈ ਵੀ ਦਵਾਈ ਕਿਹੜਾ? ਲੈ ਮਿੱਤਰੋ ਦੇਖ ਸਕਦੇ ਹੋ, ਥਣ ਥੁਣ ਓਕੇ ਨੇ ਜਮਾ।
ਥਣ ਜਾਵਾਂ ਓਕੇ ਆ ਦੇਖੋ।
ਲੈ ਵੀ ਥਣ ਦਿਖਾ ਦੇ, ਆ ਜਾ ਵਿਰਕ ਦਿਖਾ ਦੇ ਥਣ ਬਾਈ, ਦੇਖ ਸਕਦੇ ਹੋ ਥਣ ਬਾਈ ਪੂਰੇ ਵਧੀਆ ਦੇਖ ਸਕਦੇ ਹੋ। ਬੱਕਰੀ ਚੰਗੀ ਆ ਨਾ ਬਾਈ।
ਹਾਂਜੀ ਹਾਂਜੀ।
ਠੀਕ ਆ। ਦੰਦੋਂ ਕਿਵੇਂ ਆ ਬਈ ਇਹ?
ਹੈਂ?
ਦੰਦ ਤੋਂ ਕਿਵੇਂ ਆ ਗਈ?
ਦੰਦ ਅੱਠ ਦੰਦ ਫਰੈਸ਼ ਹੈ ਪੂਰੇ।
ਅੱਠ ਫਰੈਸ਼ ਆ।
ਹਾਂਜੀ।
ਇਹਦੇ ਕਿੰਨੇ ਮੰਗੇ ਨੇ? ਦੱਸ ਦੇ ਚੱਲ,
ਮੈਂ ਫੋਨ ਤੇ ਹੀ ਦੱਸ ਦਾਂਗੇ ਜੀ।
ਫੋਨ ਤੇ ਹੀ ਦੱਸੇਗਾ ਬਾਈ, ਕਹਿੰਦਾ ਫੋਨ ਤੇ ਹੀ ਦੱਸੂਗਾ ਵੀ ਕਿੰਨੇ ਮੰਗੇ ਨੇ।
ਹਾਂਜੀ
ਲੈ ਵੀ ਹੋਰ ਦਿਖਾਉਣੇ ਆਗੇ। ਲੈ ਮਿੱਤਰੋ ਇੱਕ ਆਹ ਬੱਕਰੀ ਆ ਗਈ ਨਾ, ਬੱਕਰੀ ਚੰਗੀ ਆ ਵੀ, ਹਾਈਟ ਊਟ ਦੀ ਦੇਖ ਸਕਦੇ ਹੋ, ਵੱਡੀ ਬੱਕਰੀ ਆ ਨਾ ਇਹ ਬਾਈ, ਖੂਨ ਵਾਲੀ ਆ।
ਹਾਂਜੀ। ਇਹ ਸੂਣ ਵਾਲੀ ਹੈ ਜੀ।
ਕਿੰਨੇ ਟਾਈਮ ਦੀ ਗੱਭਣ ਆ ਗਈ?
ਹਾਂਜੀ। ਇਹ ਬਸ ਦਸ ਪੰਦਰਾਂ ਦਿਨ ਲਊਗੀ।
ਦਸ ਪੰਦਰਾਂ ਦਿਨ ਲਊਗੀ। ਲੈ ਮਿੱਤਰੋ ਵੱਡੀ ਬੱਕਰੀ ਹੈਗੀ, ਦਸ ਪੰਦਰਾਂ ਦਿਨ ਲਊਗੀ, ਬੱਕਰੀ ਚੰਗੀ ਹੈਗੀ ਬਾਈ।
ਹਾਂਜੀ
ਹੋਏ ਮਾੜਾ ਸਾਈਡ ਤੇ ਹੋ ਜਾਓ ਬਾਈ ਨਾ, ਸਾਰੀ ਬੱਕਰੀ ਦਿਖਾ ਦੇ ਬਾਈ ਨਾ, ਦੇਖ ਸਕਦੇ ਹੋ। ਕੋਈ ਗੱਲ ਨਹੀਂ, ਬਣਾ ਲਿਓ ਵੀਡੀਓ ਤੇ ਦੇਖ ਸਕਦੇ ਹੋ ਬਾਈ ਨਾ। ਬੱਚੇ ਦੇ ਦੂ ਤਿੰਨ ਕਿ ਨਾ? ਇਹ ਤਿੰਨ ਦਿੰਦੀ ਆ।
ਹਾਂਜੀ, ਤਿੰਨ ਹੀ ਦਿੰਦੀ ਹੈ ਜੀ, ਤਿੰਨ ਹੀ ਦਿੰਦੀ।
ਕਿੰਨੇ ਸੂਏ ਲੈ ਲਏ ਤੂੰ?
ਇਹ ਚੌਥੇ ਸੂਏ ਸੂਗੀ ਹੈ।
ਚੌਥੇ ਸੂਏ ਸੂਗੀ।
ਹਾਂਜੀ।
ਲੈ ਵੀ ਚੌਥੇ ਸੂਏ ਸੂਗੀ, ਤਿੰਨ ਬੱਚੇ ਦਿੰਦੀ ਆ ਬਾਈ ਕਹਿੰਦਾ ਬਾਈ। ਬੱਕਰੀ ਲੱਗਦੀ ਵੀ ਆ ਨਾ। ਦੁੱਧ ਦੱਧ ਕਿੰਨਾ ਕੁ ਬਈ ਥੱਲੇ?
ਦੁੱਧ ਚੋਇਆ ਨਹੀਂ ਕਦੀ, ਐਵੇਂ ਝੂਠ ਮੰਨਦਾ ਜੀ।
ਚੋਇਆ ਹੀ ਨਹੀਂ ਕਦੇ ਬਾਈ, ਸਹੀ ਗੱਲ ਆ ਬਈ ਹਨਾ, ਬੱਚੇ ਨਹੀਂ ਬਣਦੇ ਨਾ ਚੋ ਕੇ ਹਨਾ।
ਹਾਂਜੀ।
ਲੈ ਵੀ ਮਿੱਤਰੋ ਕੰਨ ਕੁੰਨ ਵਧੀਆ ਨੇ ਬਾਈ।
ਬੱਚਿਆਂ ਨੂੰ
ਲੈ ਵੀ ਮਿੱਤਰੋ ਚੈੱਕ ਕਰਾ ਦੇ ਬਾਈ, ਨੱਕ ਨਕੌੜੇ ਦੀ ਚੰਗੀ ਆ ਬੱਕਰੀ। ਠੀਕ ਆ ਜੀ। ਇਹ ਕਿੰਨੇ ਸੂਏ ਪਿੰਦੇ?
ਇਹ ਚੌ ਚੌਥੇ ਸੂਣਾ ਜੀ।
ਚੌਥੇ ਸੂਣਾਗਾ।
ਹਾਂਜੀ
ਲੈ ਵੀ ਜ਼ੋਰ ਬਹੁਤ ਹੈਗਾ, ਤੂੰ ਵੀ ਖਾਇਆ ਕਰ ਨਾਲ ਬੱਕਰੇ ਨੂੰ ਖਵਾਉਣ ਦੇ ਨਾਲ ਨਾਲ। ਲੈ ਬੰਨ ਦੇ ਬਾਈ, ਆ ਜਾ ਹੋਰ ਦਿਖਾਉਣੇ ਆਗੇ, ਚੱਲ ਦਿਖਾ ਦੇ। ਲੈ ਵੀ ਇੱਕ ਇਹ ਆ ਗਈ ਸ਼ੇਰੀ ਜਿਹੀ ਬੱਕਰੀ ਹਨਾ, ਕੰਨ ਕੁੰਨ ਬਈ ਇਹਦੇ ਵੀ ਚੰਗੇ ਨੇ, ਪਤਲੀ ਜਿਹੀ ਬੱਕਰੀ ਆ ਨਾ ਇਹ।
ਹਾਂਜੀ ਹਾਂਜੀ।
ਇਹਦੇ ਬੱਚੇ ਕਿੰਨੇ ਨੇ?
ਇਹਦੇ ਦੋ ਸੀਗੇ, ਇੱਕ ਮਰ ਗਿਆ, ਇੱਕ ਹੈਗਾ ਜੀ।
ਅੱਛਾ ਇੱਕ ਰਹਿ ਗਿਆ। ਲੈ ਵੀ ਦੋ ਬੱਚੇ ਸੀਗੇ, ਇੱਕ ਮਰ ਗਿਆ ਬਾਈ ਕਹਿੰਦਾ, ਇੱਕ ਰਹਿ ਗਿਆ।
ਹਾਂਜੀ। ਥਣ ਥੁਣ ਦੇ।
ਕਿੰਨੇ ਸੂਏ ਆ ਬਾਈ ਇਹ?
ਇਹ ਪਹਿਲੇ
ਪਹਿਲੇ ਹੈਗੀ ਇਹ, ਪਹਿਲੇ ਸੂਏ ਹੈਗੀ। ਹਾਈਟ ਚੰਗੀ ਆ ਬੱਕਰੀ ਦੀ ਹਨਾ।
ਛੇ ਦੰਦ ਹੈ।
ਲੈ ਵੀ ਛੇ ਦੰਦ ਹੈਗੀ, ਥਣ ਦਿਖਾ ਦੇ ਬਾਈ ਹਨਾ, ਮੋਟੇ ਮੋਟੇ ਥਣ ਨੇ ਯਾਰ ਹਨਾ।
ਹੂੰ।
ਦੁੱਧ ਬਹੁਤ ਹੋਊ ਬੱਕਰੀ ਥੱਲੇ, ਦੁੱਧ ਬਹੁਤ ਆ ਬਾਈ ਹਨਾ।
ਦੁੱਧ ਬਥੇਰਾ ਹੈ।
ਇੱਕ ਬੱਚਾ ਰਹਿ ਗਿਆ ਬਾਈ ਕਹਿੰਦਾ ਵੀ ਦੋ ਬੱਚੇ ਹੋਏ ਸੀਗੇ ਤੇ ਚੰਗੀ ਆ ਬੱਕਰੀ।
ਦੂਜੇ ਪਾ ਇੱਧਰ ਦੀ ਪਾ ਦਿਓ, ਇੱਧਰ, ਦੂਜੇ ਪਾਸੇ ਦੀ।
ਕੋਈ ਗੱਲ ਨਹੀਂ। ਇਹ ਲੈ ਲੈ ਮਿੱਤਰੋ ਦੇਖ ਸਕਦੇ ਹੋ, ਹਾਈਟ ਮੈਨੂੰ ਲੱਗਦਾ ਅਠੱਤੀ ਉਨਤਾਲੀ ਇੰਚ ਦੀ ਹਾਈਟ ਹੈਗੀ ਆ, ਉਨਤਾਲੀ ਇੰਚ ਦੀ ਹਨਾ, ਚਾਲੀ ਇੰਚ ਕਰ ਜੂਗੀ ਬਾਈ ਹਨਾ।
ਹਾਂ ਜੀ ਹਾਂ, ਕਰੂਗੀ ਚਾਲੀ ਤੱਕ ਕਰੂਗੀ ਇਹ
ਪਹਿਲੇ ਸੂਏ ਹਨਾ, ਪਹਿਲੇ ਸੂਏ ਆ ਬਾਈ, ਦੇਖ ਸਕਦੇ ਹੋਗੇ।
ਪਹਿਲੇ।
ਪਿੰਡ ਕਿਹੜਾ ਆਪਣਾ ਬਈ?
ਬੜਬਰ
ਪਿੰਡ ਹੈਗਾ ਬੜਬਰ ਬਾਈ। ਜੇ ਕਿਸੇ ਵੀ ਮੇਰੇ ਵੀਰ ਨੂੰ ਬਾਈ ਬੱਕਰੀਆਂ ਚਾਹੀਦੀਆਂ ਹੋਣ ਤਾਂ ਤੁਸੀਂ ਲੈ ਸਕਦੇ ਹੋ।
ਛੇ ਦੰਦ
ਛੇ ਦੰਦ ਆ, ਛੱਡ ਦੇ, ਛੇ ਦੰਦ ਬੱਕਰੀ ਆ ਬਈ ਹਨਾ। ਐਂ ਕਰ ਪੈਂਦੇ, ਨੰਬਰ ਬੋਲ ਦੇ ਬਾਈ ਇੱਕ ਵਾਰੀ।
ਬੋਲਦਾ ਜੀ ਨੰਬਰ
ਬੋਲਦੇ ਇੱਥੇ ਹੀ ਬੋਲਦੇ।
ਛਿਹੱਤਰ ਪੰਜ ਸੌ ਉਨੱਤੀ ਵੀਹ ਨੌ ਸੌ ਸਤਾਹਠ, ਛਿਹੱਤਰ ਪੰਜ ਸੌ ਉਨੱਤੀ ਵੀਹ ਨੌ ਸੌ ਸਤਾਹਠ।
ਹਾਂ, ਦੁਬਾਰੇ ਫੇਰ ਬੋਲਦੇ। ਲੈ ਮਿੱਤਰੋ, ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਬੱਕਰੀਆਂ ਚਾਹੀਦੀਆਂ ਹੋਣ। ਬਾਕੀ ਬਈ ਲੌਂਗੋਵਾਲ ਦੀ ਜਿਹੜੀ ਮੰਡੀ ਹੁੰਦੀ ਹੈਗੀ ਤਿੰਨ ਤੇਰਾਂ ਤੇ ਛੱਬੀ ਦੀ ਹੁੰਦੀ ਹੈਗੀ, ਆਇਆ ਕਰੋ ਜਰੂਰ, ਚੰਗੀਆਂ ਚੰਗੀਆਂ ਬੱਕਰੀਆਂ ਤੇ ਬੱਚੇ ਖਰੀਦੋ। ਧੰਨਵਾਦ ਜੀ ਬਾਈ।